ਦਲਿਤ ਵਿਰੋਧੀ ਪ੍ਰਤਾਪ ਬਾਜਵਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਕਾਂਗਰਸ ਪਾਰਟੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਜ਼ਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜ਼ਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਦਲਿਤ ਵਿਰੋਧੀ ਕਾਂਗਰਸ ਪਾਰਟੀ ਮੁਰਦਾਬਾਦ।
ਸਰ, ਮੈਂ ਫੋਟੋ ਖਿੱਚ ਲਵਾਂ।
ਕਾਂਗਰਸ ਪਾਰਟੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਹਾਏ ਹਾਏ। ਹਾਏ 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 ਹਾਏ। ਬਾਜਵਾ ਹਾਏ ਹਾਏ। ਹਾਏ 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 ਹਾਏ। ਦਲਿਤ ਵਿਰੋਧੀ ਕਾਂਗਰਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਐਸਸੀ ਸਮਾਜ ਦਾ ਘਾਣ ਕਰਨ ਵਾਲੀ ਕਾਂਗਰਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪ੍ਰਤਾਪ ਸਿੰਘ ਬਾਜਵਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪ੍ਰਤਾਪ ਬਾਜਵਾ ਮਾਫੀ ਮੰਗੋ। ਮਾਫੀ ਮੰਗੋ, ਮਾਫੀ ਮੰਗੋ। ਪ੍ਰਤਾਪ ਸਿੰਘ ਬਾਜਵਾ ਮਾਫੀ ਮੰਗੇ। ਮਾਫੀ ਮੰਗੇ, ਮਾਫੀ ਮੰਗੇ। ਕਾਂਗਰਸ ਪਾਰਟੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪ੍ਰਤਾਪ ਸਿੰਘ ਬਾਜਵਾ ਮਾਫੀ ਮੰਗੇ। ਮਾਫੀ ਮੰਗੇ, ਮਾਫੀ ਮੰਗੇ।
ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਪ੍ਰਤਾਪ ਸਿੰਘ ਬਾਜਵੇ ਦਾ ਪੁਤਲਾ ਫੂਕਿਆ ਗਿਆ, ਕਿਉਂਕਿ ਬਾਜਵਾ ਸਾਹਿਬ, ਬਾਜਵਾ ਜੀ ਨੇ ਦਲਿਤ ਵਿਰੋਧੀ ਹੋਣ ਦਾ ਜਿਹੜਾ ਉਹਨਾਂ ਨੇ ਮਾਨਯੋਗ ਸਾਡੇ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਦੇ ਬਾਰੇ ਟਿੱਪਣੀ ਕੀਤੀ ਆ, ਉਹਦੇ ਸੰਬੰਧ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਪੁਤਲਾ ਫੂਕ ਹੋ ਰਿਹਾ ਹੈ। ਔਰ ਕਾਂਗਰਸ ਪਾਰਟੀ ਨੇ ਪਿਛਲੇ 3-4 ਸਾਲਾਂ ਦੇ ਵਿੱਚ ਦਲਿਤ ਵਿਰੋਧੀ ਕਈ ਟਿੱਪਣੀਆਂ ਕੀਤੀਆਂ ਆ, ਜਿਹੜੀਆਂ ਜੱਗ ਜ਼ਾਹਿਰ ਆ। ਪਹਿਲਾਂ ਰਾਜਾ ਵੜਿੰਗ ਨੇ ਤਰਨ ਤਾਰਨ ਇਲੈਕਸ਼ਨ ਦੇ ਵਿੱਚ ਕੀਤੀ। ਇੱਥੋਂ ਸਾਬਤ ਹੁੰਦਾ ਹੈ ਕਿ ਕਾਂਗਰਸ ਪਾਰਟੀ ਦਲਿਤ ਵਿਰੋਧੀ ਆ। ਉਹਨਾਂ ਦਾ ਅੱਜ ਸਮੁੱਚੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਤਨਾਮ ਜਲਾਲਪੁਰ ਜੀ ਦੀ ਦੇਖ ਰੇਖ ਦੇ ਵਿੱਚ, ਪ੍ਰਧਾਨਗੀ ਹੇਠ ਅੱਜ ਜ਼ਿਲ੍ਹੇ ਦੇ ਵਿੱਚ ਪ੍ਰਦਰਸ਼ਨ ਕੀਤਾ।
ਵਿੱਚ ਕਾਂਗਰਸ ਪਾਰਟੀ ਵੱਲੋਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਜੀ ਵੱਲੋਂ ਜਿਹੜਾ ਇੱਕ ਅਤਿ ਨਿੰਦਣਯੋਗ ਬਿਆਨ ਮਾਨਯੋਗ ਕੈਬਨਿਟ ਮਿਨਿਸਟਰ ਹਰਭਜਨ ਸਿੰਘ ਈਟੀਓ ਜੀ ਦੇ ਬਾਰੇ, ਉਹਨਾਂ ਦੀ ਸ਼ਾਨ ਦੇ ਬਾਰੇ ਔਰ ਉਹਨਾਂ ਦੇ ਫਾਦਰ ਸਾਹਿਬ ਦੇ ਕਿੱਤੇ ਬਾਰੇ ਜਿਹੜਾ ਬੋਲ ਕੇ ਅੱਜ ਪੂਰੇ ਦਲਿਤ ਸਮਾਜ ਨੂੰ ਟਾਰਗੇਟ ਕੀਤਾ ਜਾ ਰਿਹਾ, ਜਿਹੜਾ ਕਿਤੇ ਨਾ ਕਿਤੇ ਇੱਕ ਰਾਜਾ ਵੜਿੰਗ ਔਰ ਪ੍ਰਤਾਪ ਸਿੰਘ ਬਾਜਵਾ ਦੇ ਧੌਣ 'ਚ ਜਿਹੜਾ ਜੱਟਵਾਦ ਦਾ ਕਿੱਲਾ ਆ, ਸੋ ਉਸ ਕਿੱਲੇ ਨੂੰ ਕੱਢਣ ਦੇ ਲਈ ਅੱਜ ਸਮੁੱਚੀ ਆਮ ਆਦਮੀ ਪਾਰਟੀ ਪੰਜਾਬ ਭਰ ਦੇ ਵਿੱਚ ਜ਼ਿਲ੍ਹਾ ਪੱਧਰ ਦੇ ਉੱਤੇ ਜਿਹੜਾ ਇਹ ਪ੍ਰਤਾਪ ਸਿੰਘ ਬਾਜਵੇ ਦੇ ਬਿਆਨ ਦੀ ਨਿਖੇਧੀ ਕਰਦਿਆਂ ਹੋਇਆਂ ਪ੍ਰੋਟੈਸਟ ਕੀਤਾ, ਅਸੀਂ ਪੁਤਲਾ ਫੂਕ ਮੁਜ਼ਾਹਰਾ ਵੀ ਕੀਤਾ ਹੈ। ਔਰ ਅਸੀਂ ਦੱਸਣਾ ਵੀ ਚਾਹੁੰਦੇ ਹਾਂ ਸਮੁੱਚੀ ਕਾਂਗਰਸ ਪਾਰਟੀ ਨੂੰ ਕਿ ਇਹੋ ਜਿਹੇ ਬੇਤੁਕੇ ਬਿਆਨਾਂ ਦੇ ਨਾਲ ਸਮਾਜ ਦੇ ਵਿੱਚ ਜਿਹੜੀ ਇੱਕ ਬਹੁਤ ਨੈਗੇਟਿਵ ਮੈਸੇਜ ਆਉਂਦਾ, ਇਹ ਤੁਸੀਂ ਘਟੀਆ ਸੋਚ ਦਾ ਪ੍ਰਦਰਸ਼ਨ ਪਹਿਲਾਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਤਰਨਤਾਰਨ ਇਲੈਕਸ਼ਨ ਦੇ ਵਿੱਚ ਕੀਤਾ। ਕਿਸ ਤਰ੍ਹਾਂ ਉਹਨਾਂ ਨੇ ਇੱਕ ਉੱਚ ਕੋਟੀ ਤੇ ਬਿਰਾਜਮਾਨ ਉਸ ਸ਼ਖਸ ਬਾਰੇ ਜਿਹੜਾ ਦਲਿਤ ਸਮਾਜ ਦੇ ਵਿੱਚੋਂ ਉੱਠਿਆ ਔਰ ਮਤਲਬ ਇੰਨੀਆਂ ਡਿਗਰੀਆਂ ਹਾਸਲ ਤੇ ਇੰਨੇ ਉੱਚ ਪੱਧਰ ਤੇ ਜਾਣ ਦੇ ਬਾਵਜੂਦ ਉਸ ਬੰਦੇ ਨੂੰ ਜੋ ਟਿੱਪਣੀਆਂ ਕਰਕੇ ਉਹਨੂੰ ਕਾਲਾ, ਉਹਨੂੰ ਹੋਰ ਕੁਝ ਬੜੇ ਸ਼ਬਦਾਂ ਨਾਲ, ਘਟੀਆ ਸ਼ਬਦਾਂ ਨਾਲ ਸੰਬੋਧਨ ਕੀਤਾ ਗਿਆ ਸੀ। ਇਸੇ ਤਰ੍ਹਾਂ ਮਾਣਯੋਗ ਸਾਡੇ ਜਿਹੜੇ ਇਹ ਬਿਜਲੀ ਮੰਤਰੀ ਰਹੇ ਨੇ, ਜਿਨ੍ਹਾਂ ਦੀ ਬਦੌਲਤ ਪੰਜਾਬ ਦੇ ਵਿੱਚ ਹਰ ਘਰ ਨੂੰ 600 ਯੂਨਿਟ ਬਿਜਲੀ ਮੁਫਤ ਮਿਲੀ ਆ, ਉਹਨਾਂ ਦੇ ਕਾਰਜਕਾਲ ਦੌਰਾਨ ਜਿਹੜਾ ਇਹ ਇਤਿਹਾਸਕ ਫੈਸਲਾ ਪੰਜਾਬ ਦੇ ਵਿੱਚ ਹੋਇਆ ਸੀ। ਸੋ ਉਹ ਕਿਤੇ ਨਾ ਕਿਤੇ ਰੜਕ ਮਨ ਦੇ ਵਿੱਚ ਉਹਨਾਂ ਦੇ ਉਹੀ ਆ ਕਿ ਇਸ ਬੰਦੇ ਨੇ ਪੂਰੇ ਪੰਜਾਬ ਦੇ ਵਿੱਚੋਂ ਜਿਹੜਾ ਇਤਿਹਾਸਕ ਫੈਸਲਾ ਕਰਕੇ ਕਾਂਗਰਸ ਦਾ ਸਫਾਇਆ ਕੀਤਾ। ਸੋ ਉਹ ਜਿਹੜਾ ਉਹਨਾਂ ਦੇ ਫਾਦਰ ਸਾਹਿਬ ਬੈਂਡ ਵਜਾਉਣ ਦਾ ਕੰਮ ਕਰਦੇ ਸੀ, ਸੋ ਉਹਨਾਂ ਦੇ ਫਾਦਰ ਦੇ ਕਿੱਤੇ ਨੂੰ ਟਾਰਗੇਟ ਕਰਕੇ ਜਿਹੜਾ ਉਹਨਾਂ ਨੂੰ ਇੱਕ ਜਾਤੀ ਸੂਚਕ ਸ਼ਬਦ ਬੋਲ ਕੇ ਨੀਵਾਂ ਦਿਖਾਉਣ ਦੀ ਕੋਝੀ ਕੋਸ਼ਿਸ਼ ਜਿਹੜੀ ਕਾਂਗਰਸ ਪਾਰਟੀ ਵੱਲੋਂ ਕੀਤੀ ਜਾ ਰਹੀ ਹੈ, ਬਹੁਤ ਨਿੰਦਣਯੋਗ ਆ। ਅਸੀਂ ਸਮੁੱਚੇ ਜਿਹੜੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਸਮੁੱਚੀ ਲੀਡਰਸ਼ਿਪ ਇਹਦਾ ਸਖਤ ਵਿਰੋਧ ਕਰਦੀ ਆ ਔਰ ਅਸੀਂ ਸਾਰੇ ਹੀ ਚਾਹੁੰਦੇ ਆ ਕਿ ਤੁਰੰਤ ਪ੍ਰਭਾਵ ਦੇ ਨਾਲ ਜਿਹੜਾ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਜਿਹੜਾ ਇਹਦੇ ਤੇ ਤੁਰੰਤ ਮਾਫੀ ਮੰਗੇ।
ਧੰਨਵਾਦ ਕਿ ਬੜੇ ਸ਼ਾਰਟ ਨੋਟਿਸ ਤੁਸੀਂ ਇੱਥੇ ਪਹੁੰਚੇ ਹੋ। ਦੂਸਰੀ ਬੇਨਤੀ ਹੈ ਕਿ ਕਾਂਗਰਸ ਪਾਰਟੀ ਦੇ ਜਿਹੜੇ ਹੈੱਡ ਮੰਨੇ ਜਾਂਦੇ ਆ ਵਿਧਾਨ ਸਭਾ ਦੇ ਵਿੱਚ, ਉਹਨਾਂ ਦੇ ਜਿਹੜੇ ਆਪੋਜੀਸ਼ਨ ਲੀਡਰ ਹੈ, ਜੋ ਉਹਨਾਂ ਨੇ ਬੋਲਿਆ, ਇਹਦਾ ਮਤਲਬ ਉਹ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਉਹਨੂੰ ਨਿਖੇਧੀ ਕਰਦੀ ਹੈ ਔਰ ਕਾਂਗਰਸ ਪਾਰਟੀ ਦੀ ਸੋਚ ਦਾ ਜਿਹੜਾ ਉਹਨਾਂ ਨੇ ਰਿਜ਼ਲਟ ਦਿੱਤਾ। ਹਰ ਵਾਰ ਇਹਨਾਂ ਦਾ ਕੋਈ ਨਾ ਕੋਈ ਲੀਡਰ ਜਿਹੜਾ ਹੈ, ਜਿਹੜੇ ਉੱਚ ਕੋਟੀ ਲੀਡਰ ਹੈ, ਉਹ ਬੋਲਦੇ ਹੈ ਔਰ ਹਮੇਸ਼ਾ ਦਲਿਤਾਂ ਦੇ ਖਿਲਾਫ ਬੋਲਦੇ ਹੈ। ਔਰ ਉਹਦੇ ਵਿਰੋਧ ਦੇ ਵਿੱਚ ਕਿਉਂਕਿ ਉਹਨਾਂ ਨੇ ਇਹ ਕਿਹਾ, ਸਾਡੇ ਜੋ ਮੰਤਰੀ, ਕੈਬਨਿਟ ਮੰਤਰੀ ਹੈ ਈਟੀਓ ਜੀ, ਦੇਖੋ ਕੰਮ ਕਿਸੇ ਦਾ ਕੋਈ ਵੀ ਹੋ ਸਕਦਾ, ਇਹਦਾ ਮਤਲਬ ਇਹ ਨਹੀਂ ਹੈ ਕਿ ਸਿਆਸਤ ਦੇ ਵਿੱਚ ਕੋਈ ਗਰੀਬ ਆਦਮੀ ਉੱਪਰ ਨਹੀਂ ਆ ਸਕਦਾ। ਜੇ ਉਹਨਾਂ ਦੀ ਪਰਿਵਾਰ ਦੀ ਬੈਕਗ੍ਰਾਉਂਡ ਸੀ, ਉਹਨਾਂ ਨੇ ਕਿਹਾ ਕਿ ਜਿਹੜੇ ਬੈਂਡ ਵਜਾਉਂਦੇ ਸੀ, ਅਸੀਂ ਉਹਨਾਂ ਦਾ ਬੈਂਡ ਵਜਾਵਾਂਗੇ। ਆਮ ਲੋਕਾਂ ਨੇ ਪਹਿਲਾਂ ਵੀ 2022 ਦੇ ਵਿੱਚ ਕਾਂਗਰਸ ਦਾ ਬੈਂਡ ਵਜਾਇਆ ਔਰ ਮੇਰਾ ਖਿਆਲ ਹੈ ਹੁਣ 2027 ਦੇ ਵਿੱਚ ਵੀ ਬਹੁਤ ਬੁਰੀ ਤਰ੍ਹਾਂ ਨਾਲ ਪਾਰਟੀ ਦੀ ਕਾਂਗਰਸ ਨੂੰ ਇਹ ਬੈਂਡ ਵਜਾ ਕੇ ਉਹਨਾਂ ਨੂੰ ਉਹਦਾ ਸਬਕ ਦੇਣਗੇ ਕਿ ਜੋ ਉਹਨਾਂ ਨੇ ਕਿਹਾ, ਜੋ ਉਹਨਾਂ ਦੀ ਸੋਚ ਹੈ, ਜੋ ਬਾਰ-ਬਾਰ ਅੱਗੇ ਆਉਂਦੀ ਹੈ। ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕਿਹਾ, ਪਹਿਲਾਂ ਰਾਜਾ ਵੜਿੰਗ ਨੇ, ਹੁਣ ਇਹਨਾਂ ਨੇ, ਇਹਨਾਂ ਦੇ ਅਲੱਗ-ਅਲੱਗ ਲੀਡਰ ਜਿਹੜੇ ਹੈ, ਉਹ ਹਮੇਸ਼ਾ ਹੀ ਜਦੋਂ ਬੋਲਦੇ ਹੈ, ਉਹ ਦਲਿਤਾਂ ਦੇ ਖਿਲਾਫ ਬੋਲਦੇ ਹੈ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜੋ ਇਹਨਾਂ ਨੇ ਓਪਨਲੀ ਮੀਡੀਆ ਦੇ ਵਿੱਚ ਜੋ ਟਿੱਪਣੀਆਂ ਕੀਤੀਆਂ, ਉਹਦਾ ਸਖਤ ਵਿਰੋਧ ਕੀਤਾ ਜਾਵੇ ਔਰ ਉਹਨਾਂ ਨੂੰ ਅਹਿਸਾਸ ਕਰਾਇਆ ਜਾਵੇ। ਉਹਨਾਂ ਨੂੰ ਚਾਹੀਦਾ ਹੈ ਕਿ ਜੇ ਹਜੇ ਵੀ ਉਹਨਾਂ ਨੇ ਬਚਣਾ ਹੈ ਤਾਂ ਉਹਨਾਂ ਨੂੰ ਓਪਨਲੀ ਮਾਫੀ ਮੰਗਣੀ ਚਾਹੀਦੀ ਹੈ ਔਰ ਅੱਗੇ ਵਾਸਤੇ ਇਸ ਤਰ੍ਹਾਂ ਦੀ ਜਿਹੜੀਆਂ ਟਿੱਪਣੀਆਂ ਕਰਦੇ ਆ, ਉਹ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਮੈਂ ਤਾਂ ਇਹ ਵਰਡ ਕਹੂੰਗਾ ਕਿ ਕਾਂਗਰਸ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅਗਰ ਇੱਕ ਪਾਸੇ ਆਪਣਾ ਉਹ ਦਲਿਤਾਂ ਦੀ ਰਾਖਾ ਸਮਝਦੀ ਹੈ, ਦੂਜੇ ਪਾਸੇ ਉਹਨਾਂ ਨੂੰ ਇਸ ਤਰ੍ਹਾਂ ਦੀ ਟਿੱਪਣੀਆਂ ਕਰਕੇ ਸਾਬਤ ਕਰਦੀ ਹੈ ਕਿ ਇਹ ਉੱਪਰ ਵੋਟਾਂ ਤਾਂ ਲੈਣੀਆਂ ਚਾਹੁੰਦੇ ਆ, ਲੇਕਿਨ ਅੰਦਰੂਨ ਨੂੰ ਜਿਹੜਾ ਰਹਿੰਦਾ ਇਹ ਦਲਿਤਾਂ ਦੇ ਕੱਟੜ ਵਿਰੋਧੀ ਹੈ। ਸੋ ਅਸੀਂ ਸਾਰੇ ਮਿਲ ਕੇ ਇਹਦਾ ਵਿਰੋਧ ਕਰਦੇ ਹਾਂ ਔਰ ਮੰਗ ਕਰਦੇ ਹਾਂ ਕਿ ਪ੍ਰਤਾਪ ਬਾਜਵਾ ਓਪਨਲੀ ਮਾਫੀ ਮੰਗੇ। ਧੰਨਵਾਦ।